ਵਿਦਾਇਕ ਕੁਲਵੰਤ ਸਿੰਘ ਨੇ ਮੁਹਾਲੀ ਹਲਕੇ ਵਿੱਚ 3.5 ਕਰੋੜ ਰੁਪਏ ਲਾਗਤ ਨਾਲ ਸੜਕੀ ਬੁਨਿਆਦੀ ਢਾਂਚੇ ਦੇ ਪ੍ਰੋਜੈਕਟ ਸ਼ੁਰੂ ਕਰਵਾਏ ਜਿਸ ਵਿੱਚ ਪਹਿਲੇ ਤੁਰਾਲੀ ਤੋਂ ਰਾਇਪੁਰ ਖੁਰਦ ਫਿਰ ਗੋਬਿੰਦਗੜ੍ਹ ਤੋਂ ਧੀਰਪੁਰ ਗਡਾਣਾ ਤੋਂ ਗਿੱਗੇਮਾਜਰਾ ਤੇ ਦਾਉਂ ਤੋਂ ਰਾਮਗੜ੍ਹ ਸੜਕ ਦਾ ਨੀ ਪੱਤਰ ਰੱਖ ਕੇ ਕੰਮ ਸ਼ੁਰੂ ਕਰਵਾਇਆ ਵਿਦਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਇਹ ਪ੍ਰੋਜੈਕਟ ਮੁਹਾਲੀ ਦੇ ਸੜਕੀ ਸੰਪਰਕ ਤੇ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕਰਨ ਵਾਲੇ ਸੂਬੇ ਦੀ ਸਰਕਾਰ ਦਾ ਇੱਕ ਮਹੱਤਵਪੂਰਨ ਕਦਮ ਹੈ ਜਿਸ ਨਾਲ ਰਾਹੀਆਂ ਅਤੇ ਨਿਵਾਸੀਆਂ ਨੂੰ ਲੰਬੇ ਸਮੇਂ ਲਈ ਰਾਹਤ ਮਿਲੇਗੀ ਅੱਜ ਚਾਰ ਸੜਕਾਂ ਦਾ ਸੀ ਸ਼ੁਰੂਆਤ ਕਰਾਉਣੀ ਆ ਜਿਹਦੇ ਵਿੱਚ ਪਹਿਲੀ ਇਹ ਅਧਰਾਲੀ ਰੇਪਰ ਵਾਲੀ ਔਰ ਇਹ 1 ਕਿਲੋਮੀਟਰ ਦੇ ਕੀ ਸੜਕ ਹੈ ਜਿਹਦੇ ਤੇ ਅਸੀਂ ਲੱਖ ਰੁਪਈਆ ਲਗਭਗ ਜਿਹੜਾ ਉਹ ਖਰਚ ਆਉਣਾ ਔਰ ਇਹ ਜਿਹੜੀ ਸੜਕ ਹੈ ਇਹ ਐਨਐਮ ਜਿਹੜੀ ਇੰਟਰਲੋਕਿੰਗ ਪੇਵਰ ਆ ਉਹਦੇ ਨਾਲ ਬਣਨੀ ਆ ਔਰ ਇਹ ਸੜਕ ਦੀ ਜਿਹੜੀ ਕੁਆਲਿਟੀ ਹੈ ਬਕਾਇਦਾ ਤੌਰ ਤੇ ਉਹ ਤੁਸੀਂ ਸਮਝੋਗੇ ਜੇ ਹੋਵੇ ਜੀ ਅਸੀਂ ਇਹਨਾਂ ਵਾਂਗ ਦੀ ਬੰਦੇ ਤਾਂ ਹੈਵੀ ਵੀਕਲ ਹੈ ਜਿਹੜੀ ਉਹ ਚੱਲ ਸਕਦੀ ਔਰ ਮੈਨੂੰ ਇਹ ਲੱਗਦਾ ਵੀ ਇਹ ਸੜਕਾਂ ਜਿਹੜੀ ਮਤਲਬ ਲੋਕਾਂ ਦੇ ਲਈ ਹੁਣ ਹੰਢਣਸਾਰ ਹੋਊਗੀ ਔਰ ਸਭ ਤੋਂ ਵੱਡੀ ਗੱਲ ਤੁਹਾਨੂੰ ਪਤਾ ਹੀ ਹੈ ਵੀ ਜਿਹੜੀਆਂ ਸੜਕਾਂ ਪੰਜਾਬ 'ਚ ਬਣ ਰਹੀਆਂ ਹਨ 5 ਸਾਲ ਦੀ ਮੇਨਟੇਨ ਵੀ ਉਹ ਮੇਨਟੇਨ ਦੀ ਨਾਲ ਆ ਜਿਹੜੀ ਮੇਨਟੇਨੈਂਸ ਹੈ ਜਿਹੜੀ ਉਹ ਰੱਖੀ ਗਈ ਹੈ ਤੇ ਪਿੰਡ ਵਾਲਿਆਂ ਨੂੰ ਮੈਂ ਇਸ ਗੱਲ ਦੀ ਬਹੁਤ-ਬਹੁਤ ਵਧਾਈ ਦਿੰਦਾ ਸਰ ਮੁਹੱਲੀ ਦੇ ਵਿੱਚ ਲਗਾਤਾਰ ਵਿਕਾਸ ਕਰਦੇ ਕੰਮਾਂ ਨੇ ਦਰਸਾਉ ਖੜੀ ਹੋਈ ਹੈ ਕੀ ਕਹਿਣਾ ਚਾਹੁੰਦੇ ਤਾਂ ਦੇਖੋ ਜੀ ਹੁਣ ਸਰਕਾਰ ਦਾ ਕੰਮ ਹੀ ਇਹ ਹੈ ਸਰਕਾਰ ਬਣੀ ਹੋਈ ਇਸ ਮਸਲੇ ਨੂੰ ਮੁੱਖ ਰੱਖ ਕੇ ਆ ਵੀ ਲੋਕਾਂ ਦੀ ਡਵੈਲਪਮੈਂਟ ਕਰਨੀ ਆ ਔਰ ਲੋਕਾਂ ਦੀ ਤਰੱਕੀ ਵੱਲ ਆਪਾਂ ਨੇ ਦੇਖਣਾ ਤੇ ਪੰਜਾਬ ਸਰਕਾਰ ਇਸ ਕੰਮ ਤੇ ਲੱਗੀ ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਬਣੀ ਆ ਤੇ ਜਿਹੜਾ ਵੀ ਕੰਮ ਕਰ ਰਹੀ ਆ ਉਹ ਜੋ ਵੀ ਵਾਅਦੇ ਕਰ ਰਹੀ ਆ ਜੋ ਵੀ ਵਾਅਦੇ ਕੀਤੇ ਸੀ ਉਹ ਪੂਰੇ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ ਔਰ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਦੇ ਜਿਹੜੀਆਂ ਉਹ ਬਣ ਰਹੀਆਂ ਨੇ ਔਰ ਮੇਰੇ ਆਪਣੇ ਹਲਕੇ ਦੇ ਵਿੱਚ ਘਟ-ਘਟ 14 ਸੜਕਾਂ ਜਿਹੜੀਆਂ ਬਣ ਰਹੀਆਂ ਨੇ ਤੇ 14-15 ਕਰੋੜ ਰੁਪਏ ਵੀ ਲੱਗਦੇ ਨਾਲ ਸਾਰੀਆਂ ਬਣ ਰਹੀਆਂ ਨੇ ਤੇ ਮੈਨੂੰ ਯਕੀਨ ਹੈ ਦੇ ਤੋਂ ਬਾਅਦ ਕੋਈ ਸੜਕ ਵੀ ਐਸੀ ਨਹੀਂ ਰਹੂਗੀ ਜਿਹੜੀ ਬਣਨ ਵਾਲੀ ਹੋ ਸਰ ਟੋਟਲ ਜਿਹੜੇ 40 ਸੜਕਾਂ ਦਾ ਕਿੰਨਾ ਬਜਟ ਰੱਖਿਆ ਗਿਆ ਇਹਦਾ ਟੋਟਲ ਕਿੰਨਾ ਹੈ ਇਹ 40 ਸੜਕਾਂ ਜਿਹੜੀਆਂ ਬਣਨ ਜਾ ਰਹੀਆਂ ਨੇ ਇਹਦਾ 3 ਕਰੋੜ ਰੁਪਏ ਦੇ ਕਰੀਬ ਹੈ ਜਿਹੜਾ ਉਹ ਬਜਟ ਹੈ ਤੇ ਅੱਜ ਹੀ ਇਹ ਕੰਮ ਸ਼ੁਰੂ ਹੋ ਜੂਗਾ ਬਕਾਇਦਾ ਤੌਰ ਤੇ ਸਾਰੇ ਜਿੱਥੇ ਵੀ ਅਸੀਂ ਕੰਮ ਸ਼ੁਰੂ ਕਰਵਾ ਰਹੇ ਹਾਂ ਅਸੀਂ ਕੰਮ ਹੀ ਉਦੋਂ ਸ਼ੁਰੂ ਕਰਾਉਣ ਜਾਂਦਾ ਮੈਂ ਜਦੋਂ ਬਕਾਇਦਾ ਤੌਰ ਤੇ ਠੇਕੇਦਾਰ ਦਾ ਸਮਾਨ ਆ ਜਵੇ ਉਦੋਂ ਲੇਬਰ ਪਹੁੰਚ ਜਵੇ ਇਹ ਅੱਜ ਹੀ ਕੰਮ ਜਿਹੜਾ ਇੱਥੇ ਜਿਹੜਾ ਸ਼ੁਰੂ ਹੋ ਜਾਣਾ। ਸਰ ਬਹੁਤ ਸਾਰੇ ਰੋਡ ਦੀ ਕਨੈਕਟੀਵਿਟੀ ਜਿਹੜੀਆਂ ਰੁਕੀ ਹੋਈ ਹੈ। ਮਤਲਬ ਆ ਜਿਹੜੀ ਰਾਏਪੁਰ ਖੁਰਦ ਵਾਲੀ ਇਹ ਵੀ ਸੜਕ ਰੁਕੀ ਜਾਂਦੀ ਐ। ਵਿਚ ਮੰਡੀ ਵੀ ਜਿਹੜੀ ਸੜਕ ਦੇ ਵਿਚਕਾਰ ਲੱਗੀ ਆ ਇਹ ਕੀ ਕਾਰਨ ਹੈ ਇਹਦਾ ਕੋਈ ਹੱਲ ਨਿਕਲ ਰਿਹਾ? ਪੂਰੀ ਹੈ ਤਿਆਰ ਕੋਈ? ਇਹਦੇ ਪਿੱਛੇ ਨਾ ਜੀ ਕੁਝ ਕੁਝ ਥੋੜ੍ਹ ਥੋੜ੍ਹੇ ਟੋਟੇ ਨੇ ਜਿਹੜੇ ਉਹ ਐਕਵਾਇਰ ਹੋਣ ਵਾਲੇ ਰਹਿੰਦੇ ਨੇ। ਤੇ ਉਹਨਾਂ ਦੀ ਐਕਵੀਜ਼ੀਸ਼ਨ ਪ੍ਰੋਸੈਸ ਚੱਲ ਰਿਹਾ ਹੈ। ਮੇਰਾ ਖਿਆਲ ਹੈ ਬੜੀ 2 ਜਾਂ 3 ਮਹੀਨੇ ਵਿੱਚ ਉਹ ਐਕਵੀਜ਼ੀਸ਼ਨ ਪ੍ਰੋਸੈਸ ਜਿਹੜਾ ਪੂਰਾ ਹੋ ਜਾਣਾ ਔਰ ਉਹ ਪ ਜਿਹੜੀ ਆ ਉਹ ਕਰੋੜ 2 ਤੋਂ 3 ਸੜਕਾਂ ਦੀ ਕਨੈਕਟੀਵਿਟੀ ਜਿਹੜੀ ਉਹ 에어ਪੋਰਟ ਦੇ ਨਾਲ ਜਿਹੜੀ ਉਹ ਹੋ ਜੂਗੀ ਉਹਦੇ ਨਾਲ ਜਿਹੜਾ ਕੱਲੀ ਇੱਕੋ 에어ਪੋਰਟ ਦੇ ਉੱਤੇ ਟ੍ਰੈਫਿਕ ਹੁੰਦਾ ਤੇ ਜਾਮ ਲੱਗਦੇ ਨੇ ਉਹ ਪਰਮਨੈਂਟ ਜਿਹੜੇ ਨੇ ਕਦਮ ਹੋ ਜਾਣਾ ਸਾਰੇ ਵਾਅਦੇ ਜਿਹੜੇ ਹੈਗੇ ਸਰ ਆਮ ਆਦੀ ਪਾਰਟੀ ਵੱਲੋਂ ਪੂਰੇ ਕੀਤੇ ਜਾ ਰਹੇ ਆ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਨਹੀਂ ਮੈਂ ਤਾਂ ਇਹੀ ਮੈਂ ਲੋਕਾਂ ਨੂੰ ਇਹੀ ਗੱਲ ਮੈਂ ਤਾਂ ਲੋਕਾਂ ਨੂੰ ਕੀ ਕਹਣਾ ਲੋਕ ਕਹਿਣਗੇ ਕਿ ਆਮ ਆਦਮੀ ਪਾਰਟੀ ਨੇ ਕੰਮ ਕਰੇ ਨੇ ਕਿ ਨਹੀਂ ਕਰੇ ਨੇ ਪਿੰਡਾਂ ਦੇ ਵਿੱਚ ਅਸਲ ਸਰ ਨਾਲ ਉਦੋਂ ਤੱਕ ਪਿੰਡਾਂ ਦੇ ਵਿੱਚ ਜ਼ਰੂਰ ਆਇਓ ਤੁਸੀਂ ਨਾਲ ਸ਼ਹਿਰ ਦੀ ਗੱਲ ਥਾਲੀਆਂ ਮੂੜਿਆਂ ਨੇ ਕਾਰਨ ਕੀਆ ਤੁਸੀਂ ਕਹਿੰਦੇ ਜਗ੍ਹਾ ਦੇਤੀ ਕਾਰਪੋਰੇਸ਼ਨ ਕਹਿੰਦੇ ਸਾਡੇ ਕੋਲੇ ਕੋਈ ਹੈਂਡਓਵਰ ਨਹੀਂ ਆਇਆ ਕਹਿੰਦੇ ਸਾਨੂੰ ਲੋਕਾਂ ਨੇ ਡਰਾਉਂਦੇ ਨੇ ਮੇਰੇ ਜਾ ਕੇ ਉੱਥੇ ਕਰਾਰਿਆਂ ਜਾ ਕੇ ਥੋੜਾ ਕਰਾਰਿਆ ਕਹਿੰਦਾ ਟਰਾਲੀਆਂ ਦਾ ਖੜੀਆਂ ਨੇ ਕੂੜੇ ਦੇ ਉੱਪਰੀਆਂ ਕਹਿੰਦੇ ਸੀ ਕਿੱਥੇ ਛਿੱਟੀ ਦੇਖੋ ਗੱਲ ਇਹ ਆ ਵੀ ਇੱਕ ਤਾਂ ਮੈਂ ਇਹ ਕਹਿ ਰਿਹਾ ਵੀ ਤੇਰਾ ਏਕੜ ਜਗ੍ਹਾ ਦੇਤੀ ਹੈ ਇਹਨੂੰ ਤੁਸੀਂ ਸਿੱਧ ਕਰੋ ਵੀ ਇਹ ਗਲਤ ਹੈ ਪ੍ਰੈਸ ਸਾਡੇ ਸਿੱਧ ਕਰਨ ਜਾਂ ਉਹ ਸਿੱਧ ਕਰੇ ਵੀ ਨਹੀਂ ਮਿਲੀ ਹੈਗੀ ਫਿਰ ਮੈਂ ਜੋ ਮੈਂ ਦੂਸਰੀ ਗੱਲ ਜੇ ਸਰਕਾਰ ਐਦਾਂ ਡਰਨ ਲੱਗ ਜਵੇ ਕੋਈ ਇੱਕ ਬੰਦਾ ਆ ਗਿਆ ਆ ਗਿਆ ਆਇਆ ਵੀ ਨਹੀਂ ਵਸਦਾ ਉਹ ਡਰਾਮਾ ਹੀ ਕੀਤਾ ਗਿਆ ਉਹਨਾਂ ਦਾ ਤੇ ਕੋਈ ਇੱਕ ਬੰਦਾ ਆ ਕੇ ਕਹੇ ਜੀ ਅਸੀਂ ਤਾਂ ਕੰਮ ਨਹੀਂ ਚੱਲਣ ਦੇਣਾ 2 ਲੱਖ ਲੋਕਾਂ ਨੂੰ ਜਾਂ 3 ਲੱਖ ਲੋਕਾਂ ਦੀ ਆਬਾਦੀ ਨੂੰ ਇੱਕ ਬੰਦਾ ਕਹੇ ਨਾ ਖਰਾਬ ਕਰਨਾ ਤੇ ਤੁਸੀਂ ਉਹਨੂੰ ਕੰਟਰੋਲ ਨਹੀਂ ਕਰ ਸਕਦੇ ਜੀ ਮੇਰਾ ਕਸੂਰ ਥੋੜਾ ਉਹ ਤਾਂ ਕਸੂਰ ਐਥੋਰਿਟੀ ਦਾ ਜਿਹੜਾ ਕਾਰਪੋਰੇਸ਼ਨ ਦਾ ਜਿਹੜਾ ਕੰਮ ਜੇ ਕੋਈ ਕੰਮ ਕਰਦਾ ਜੇ ਮਤਲਬ ਕੰਮ ਨੂੰ ਕੋਈ ਰੋਕਦਾ ਉਹ ਵੀ ਕੰਪਲੇਂਟ ਕਰੇ ਕੰਪਲੇਂਟ ਕਰਕੇ ਮਤਲਬ ਪੁਲਿਸ ਦੇ ਵਿੱਚ ਗੱਲ ਕਰੇ ਡੀਸੀ ਸਾਹਿਬ ਨਾਲ ਗੱਲ ਕਰੇ ਤੁਹ ਜੇ ਉਹ ਕੰਮ ਨਹੀਂ ਕਰਵਾ ਰਹੇ ਕਮਜ਼ੋਰੀ ਉਹਨਾਂ ਦੀ ਆ ਮੇਰੀ ਨਹੀਂ ਸਿੱਧੇ ਤੌਰ ਤੇ ਅਲੀਗੇਸ਼ਨ ਲਾ ਰਹੇ ਨੇ ਵੀ ਇਹਦੇ ਵਿੱਚ ਐਮ ਐਲ ਏ ਜਾਣ ਬੁੱਝ ਕੇ ਉਹਦੇ ਬੰਦੇ ਨੇ ਇਹ ਸਾਰਾ ਉਹਦੇ ਵੱਲੋਂ ਕਰਾਇਆ ਜਾ ਰਿਹਾ ਜੋ ਅਲੀਗੇਸ਼ਨ ਨੀਰ ਬਲੂ ਲਗਾਏ ਕਿਹੜੇ ਬੰਦੇ ਨੇ ਮੈਂ ਬਦਮਾਸ਼ੀ ਕਰਦਾ ਹਾਂ ਬਦਮਾਸ਼ੀ ਉਹ ਕਰਦੇ ਨਹੀਂ ਅੱਜ ਦਾ ਕੋਈ ਇੱਕ ਬੰਦਾ ਵੀ ਕਹਿ ਦੋ ਮੁਹਾਲੀ ਦਾ ਜਾਂ ਪੰਜਾਬ ਦਾ ਵੀ ਮੈਂ ਕਦੇ ਕਿਸੇ ਨਾਲ ਬਦਮਾਸ਼ੀ ਜਾਂ ਉੱਚਾ ਬੋਲ ਬੋਲੇ ਹੋਵੇ ਅਸੀਂ ਬਦਮਾਸ਼ੀ ਸ਼ਰਾਫਤ ਦੀ ਜ਼ਿੰਦਗੀ ਜੀਣੀ ਆ ਸ਼ਰਾਫਤ ਦੀ ਅਸੀਂ ਸਿਆਸਤ ਕਰ ਰਹੇ ਹਾਂ ਲੋਕਾਂ ਨੇ ਸਾਨੂੰ ਬਣਾਇਆ ਅਸੀਂ ਲੋਕਾਂ ਨੂੰ ਸ਼ਰਾਫਤ ਨਾਲ ਜੀਣਦੇ ਰਹੇ ਤੇ ਆਪ ਖੁਦ ਸੀ ਜੀ ਰਹੇ ਆ ਤੇ ਉਹਨਾਂ ਦੇ ਕੰਮ ਨੇ ਇਹ ਉਹ ਆਪ ਹੀ ਕ੍ਰੀਏਟ ਕਰਦੇ ਨੇ ਇਸ ਕਰਕੇ ਨਾ ਜੀ ਮੇਰੀ ਬੇਨਤੀ ਹੈ ਵੀ ਉਹ ਹਲਕੇ ਦਾ ਖਿਹੜਾ ਛੱਡਣ ਕਾਰਪੋਰੇਸ਼ਨ ਦਾ ਪਿੱਛਾ ਛੱਡਣ ਤਾਂ ਕਿ ਉਹ ਕੰਮ ਨੇ ਜਿਹੜੇ ਲੋਕਾਂ ਦੇ ਹੋ ਸਕਣ ਮੁਹਾਲੀ ਦੇ ਵਿੱਚ ਸਾਰੇ ਪਾਸੇ ਗੰਦ ਪਿਆ ਹੋਇਆ ਹੈ ਇਹ ਵਿਚਕਾਰ ਫਸੇ ਹੋਏ ਨੇ ਨਾ ਕੁਝ ਕਰਦੇ ਨੇ ਨਾ ਕੁਝ ਕਰਨ ਦਿੰਦੇ ਨੇ ਇਹ ਤੁਹਾਨੂੰ ਲੱਗਦਾ ਲਗਾ ਚੋਣਾਂ ਨੇੜੇ ਦੇਖ ਕੇ ਸਾਰਾ ਕੁਝ ਹੋ ਰਿਹਾ ਨਹੀਂ ਚੋਣਾਂ ਤਾਂ ਹੁਣ ਕੁਝ ਨਹੀਂ ਉਹਦੇ ਬੱਲੇ ਹੈਗੇ ਐਵੇਂ ਘਰ ਆਏ ਹੋਏ ਨੇ ਕਹਿੰਦੇ ਆ ਵੀ ਇਹਨਾਂ ਦੇ ਪੈਰ ਨਹੀਂ ਲੱਗ ਰਹੇ ਇਹਨਾਂ ਨੇ ਪਿੰਡਾਂ ਦੇ ਵਿੱਚ ਜਿਹੜੀਆਂ ਪਾਰਟੀਵਾਜੀਆਂ ਬਣਵਾਈਆਂ ਪਿੰਡਾਂ ਦੇ ਵਿੱਚ ਜਿਹੜੇ ਇਹਨਾਂ ਨੇ ਸ਼ਾਮਲਾਤਾ ਦਬੀਆਂ ਪਿੰਡਾਂ ਦੇ ਵਿੱਚ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਪਿੰਡ ਦੇ ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਮੂੰਹ ਲਾਉਂਦੇ ਨੇ ਸ਼ਹਿਰ ਦੇ ਵਿੱਚ ਇਹਨਾਂ ਦਾ ਹੈ ਹੀ ਕੁਛ ਨਹੀਂ ਕਿ ਬਈ ਸ਼ਹਿਰ ਦੇ ਲੋਕਾਂ ਨੂੰ ਧਲੀ ਭਾਤ ਪਹਿਲਾਂ ਤੇ ਜਾਣਦੇ ਵੀ ਉਹਨੇ ਕੀ ਕੀਤਾ ਇਸ ਕਰਕੇ ਮੇਰੀ ਬੇਟੀ ਵੀ ਉਹਨਾਂ ਨੇ ਚੁੱਪਚਾਪ ਬਥੇਰਾ 15 ਸਾਲ ਦਾ ਉਹਨਾਂ ਨੇ ਲੋਕਾਂ ਨੂੰ ਸਤਾਵ ਕਰ ਲਿਆ ਉਹਨਾਂ ਨੂੰ ਪਾਸੇ ਹਟ ਜਾਣਾ ਚਾਹੀਦਾ ਹੈ ਅਸਲਾਮ ਵਾਲੇ ਜੀ ਲਗਾਤਾਰ ਜੁਆਇਨਿੰਗ ਦੀ ਆਵਾਜ਼ ਪਾਰਟੀ ਦੇ ਵਿੱਚ ਹੋ ਰਹੀ ਹੈ ਪਰਾੜੀਆਂ ਪਾਰਟੀ ਛੱਟ ਛੱਟ ਕੇ ਜਿਹੜੇ ਹੈਗੇ ਬੜੇ ਪੁਰਾਣੇ ਲੋਕ ਸੀ ਲਗਾਤਾਰ ਤੁਹਾਡੀ ਜੁਆਇਨਿੰਗ ਹੋ ਰਹੀ ਹੈ ਕੀ ਕਹਿਣਾ ਚਾਹੋਗੇ ਸਰ ਕਾਂਗਰਸ ਨੇ ਸੰਬੰਧ ਬੰਦੇ ਆ ਰਹੇ ਨੇ ਛੱਡ ਜੁੜ ਗਿਆ 40 ਕਿ ਪਰਿਵਾਰ ਪਰਸੋ ਕੋਈ ਇਹ ਜੇ ਇਲੈਕਸ਼ਨ ਵੀ ਨੇ ਨਜ਼ਦੀਕ ਕੋਈ ਲੈਣਾ ਇੰਦੇ ਨੇ ਤਾਂ ਵੀ ਲੋਕ ਆ ਰਹੇ ਨੇ ਕੋਈ ਇਸ ਕਰਕੇ ਆ ਰਹੇ ਨੇ ਆਵਾਜ਼ੀ ਪਾਰਟੀ ਪੋਸਟ ਨੂੰ ਲੋਕਾਂ ਨੂੰ ਪਸੰਦ ਕਰਦਾ ਠੀਕ